ਤੇ ਪਾਣੀ ਦੇਖੋ ਤੁਸੀਂ, ਮੈਂ ਜ਼ੂਮ ਕਰਦਾ ਜੀ, ਬਹੁਤ ਜ਼ਿਆਦਾ ਹੋਇਆ ਪਿਆ ਜੀ। ਤੇ ਇੱਧਰਲੇ ਪਾਸਿਓਂ ਆ ਖਾਰ ਪਈ ਹੈ ਜੀ, ਥੱਲੇ ਪਾਣੀ ਵੜ ਗਿਆ ਜੀ। ਆਹ ਦੇਖੋ। ਅੱਛਾ ਜੀ।
ਜਦ ਠੀਕ ਕਰਾ ਦਿਆ ਤਾ।
ਅੱਛਾ, ਰਿਪੇਅਰ ਹੋਈ ਹੋਈ ਪਹਿਲਾਂ ਇਹਦੀ?
ਰਿਪੇਅਰ ਹੋਈ ਹੈ ਪਹਿਲਾਂ।
ਅੱਛਾ, ਆ ਜਾਓ ਅੰਕਲ ਜੀ। ਆਹ ਦੇਖੋ ਜੀ।
ਬਹੁਤ ਬੁਰਾ ਹਾਲ ਹੈ ਜੀ, ਦੇਖਿਆ ਨਹੀਂ ਜਾਂਦਾ।
ਇਹ ਮਤਲਬ ਜਿਹੜਾ ਘੱਗਰ ਹੈ ਨਾ, ਵਲ ਖਾਂਦਾ ਇੱਥੋਂ ਆਣ ਕੇ। ਇਸ ਟਾਈਮ ਆਪਾਂ ਪੂਰੇ ਕਾਰਨਰ ਤੇ ਆ, ਕੋਨੇ ਤੇ ਆ ਇਹਦੇ ਖੜੇ ਹਾਂ। ਘੱਗਰ ਦੇ ਮਾੜੂ ਵਾਲੇ ਪੁਲ ਤੇ, ਮਾੜੂ ਪਿੰਡ ਦੇ ਵਿੱਚ ਜਿਹੜਾ ਪੁਲ ਹੈ ਜੀ, ਤੇ ਪਾਣੀ ਇੱਥੇ ਵੀ ਕਾਫੀ ਫਲੋ ਹੈ, ਪਰ ਇੱਥੇ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ, ਵਲੌਗ ਦੇ ਵਿੱਚ ਜੀ। ਤੇ ਮੇਰੇ ਪਿੱਛੇ ਵਗ ਰਿਹਾ ਦਰਿਆ ਜੀ ਘੱਗਰ, ਇਹ Ghagar Nadi ਕਹਿ ਲਓ, ਦਰਿਆ ਕਹਿ ਲਓ ਜੀ, ਘੱਗਰ ਦੇ ਖੜੇ ਆ ਇਸ ਟਾਈਮ ਆਪਾਂ। ਤੇ ਹਾਲਤ ਜਿਹੜੀ ਆ ਕਾਫੀ ਨਾਜ਼ੁਕ ਜਿਹੀ ਹੋਈ ਪਈ ਹੈ ਜੀ। ਦੇਖੋ, ਇੱਧਰ ਜਾਣ ਲੱਗਿਆ ਵੀ ਡਰ ਲੱਗਦਾ ਜੀ, ਪੁਲ ਬਹੁਤ ਜ਼ਿਆਦਾ ਖਸਤਾ ਹਾਲਤ ਦਾ ਬਣਿਆ ਪਿਆ, ਟੇਢਾ ਮੇਢਾ ਜਿਹਾ ਹੋਇਆ ਪਿਆ। ਤੇ ਪਾਣੀ ਦੇਖੋ ਤੁਸੀਂ, ਮੈਂ ਜ਼ੂਮ ਕਰਦਾ ਜੀ, ਬਹੁਤ ਜ਼ਿਆਦਾ ਹੋਇਆ ਪਿਆ ਜੀ। ਤੇ ਇੱਧਰੋਂ ਬਾਈਆਂ ਨੇ ਇਹਨਾਂ ਨੇ ਸਿੰਗਲ ਵੇ ਕੀਤਾ ਹੋਇਆ ਜੀ, ਆਹ ਬੋਰੀਆਂ ਲਾ ਕੇ ਰਸਤਾ ਬੰਦ ਕੀਤਾ ਹੋਇਆ ਜੀ, ਵੀ ਮਤਲਬ ਕੋਈ ਜਿਹੜੀ ਆ ਟੂ ਵੀਲਰ ਇੱਧਰ ਲੰਘੇ, ਥ੍ਰੀ ਵੀਲਰ ਜਾਂ ਫੋਰ ਵੀਲਰ ਨਾ ਲੰਘ ਸਕੇ। I think ਪੁਲ ਆ ਜਿਹੜਾ, ਬਾਕੀ ਇਹਨਾਂ ਨਾਲ ਗੱਲ ਕਰਦੇ ਆ ਵੀ ਥੋੜਾ ਮਾੜਾ ਹੋਊਗਾ। ਇਹ ਪਾਣੀ ਦੇਖੋ ਜੀ, ਘੱਗਰ ਦਾ ਫਲੋ। ਸਿਰਕੱਪੜੇ ਖੜੇ ਜੀ ਆਪਾਂ, ਪਿੰਡ ਸਿਰਕੱਪੜਾ, ਤੇ ਹਰਿਆਣੇ ਦੇ ਨਾਲ ਲੱਗਦਾ ਇੱਕ ਹਿਸਾਬ ਦਾ ਆਪਾਂ ਹੱਦ ਤੇ ਪਹੁੰਚੇ ਹੋਏ ਆ ਜੀ। ਇੱਧਰਲਾ ਪਾਸਾ ਵੇਖੋ, ਇੱਧਰੋਂ ਪਾਣੀ ਆ ਰਿਹਾ ਜੀ। ਹਾਂ ਜੀ। ਅੱਛਾ, ਕਿੰਨਾ ਕੁ ਵਧਿਆ ਜੀ ਕੱਲ੍ਹ ਦਾ ਪਾਣੀ? 1 ਫੁੱਟ ਪਾਣੀ ਵਧ ਗਿਆ।
3 ਫੁੱਟ ਪਾਣੀ।
3 ਫੁੱਟ। ਲਓ ਜੀ, ਇਹ ਬਾਈ ਕਹਿ ਰਿਹਾ 3 ਫੁੱਟ ਪਾਣੀ ਵਧਿਆ ਜੀ। ਸੋ ਕੱਲ੍ਹ ਆਪਾਂ ਆਏ ਸੀਗੇ ਜੀ ਉੱਧਰ ਹੜਾਣੇ ਵਾਲੇ ਪਾਸੇ, ਉਹ ਤੁਹਾਨੂੰ ਦਿਖਾਇਆ ਸੀਗਾ ਜੀ, ਦੀਵਾਨ ਵਾਲਾ ਤੇ ਹੜਾਣੇ ਵਾਲੇ ਪਾਸੇ ਘੱਗਰ ਵਾਲਾ ਪੁਲ। ਅੱਜ ਆਪਾਂ ਇੱਧਰ ਆਏ ਆ, ਮੈਂ ਕਿਹਾ ਵੀ ਜਾ ਕੇ ਆਈਏ, ਆਪਣੇ ਲਾਗਲੇ ਪਿੰਡ ਨੇ। ਆਪਣਾ ਪਿੰਡ ਇੱਥੋਂ ਸਿਰਫ 10-12 ਕਿਲੋਮੀਟਰ ਹੀ ਪੈਂਦਾ ਜੀ, ਜ਼ਿਆਦਾ ਨਹੀਂ ਹੈਗਾ। ਮੈਂ ਕਿਹਾ ਚਲੋ ਵਿਖਾਈਏ ਜਾ ਕੇ, ਆਪਣਾ ਫਰਜ਼ ਬਣਦਾ ਜੀ ਆਪਣੇ ਏਰੀਆ ਦੇ ਵਿੱਚ ਸਾਰਾ ਦੇਖ ਕੇ ਆਈਏ ਕੀ ਸਿਸਟਮ ਚੱਲਦਾ ਪਿਆ, ਕਿੱਦਾਂ ਕੀ ਕੰਡੀਸ਼ਨ ਮਤਲਬ ਪਾਣੀ ਦੀ। ਆਹ ਦੇਖੋ, ਆਹ ਬੰਦ ਕੀਤਾ ਹੋਇਆ ਜੀ। ਪੁੱਛਦੇ ਆ ਬਾਈਆਂ ਨੂੰ ਵੀ ਇਹ ਵੀਰੇ ਕਿਉਂ ਬੰਦ ਕੀਤਾ ਪੁਲ? ਮਾੜਾ ਨਾਜ਼ੁਕ ਹਾਲਤ ਜੀ, ਤਾਂ ਕਰਕੇ ਕੀਤਾ ਬੰਦ ਤੁਸੀਂ? ਅੱਛਾ, ਪਹਿਲਾਂ ਇਹ ਵੈਸੇ ਟੁੱਟਿਆ ਕਦੀ ਪਹਿਲਾਂ ਪੁਲ ਕਿ ਵੈਸੇ ਡਰ ਤੋਂ?
ਥੋੜਾ ਪਾਣੀ ਕਰਕੇ ਹੋ ਗਿਆ ਜੀ।
ਅੱਛਾ, ਅੱਛਾ ਜੀ।
ਪਾਣੀ ਜ਼ਿਆਦਾ ਹੈ ਨਾ।
ਹਾਂ, ਖਾਰ ਖੁਰ ਤੇ ਨਹੀਂ ਪਈ ਕਦੇ ਇੱਥੋਂ?
ਖਾਰ ਨਹੀਂ ਵੀਰੇ ਪਹਿਲਾਂ।
ਅੱਛਾ, ਉਹ ਅਗਲੇ ਪਾਸੇ ਇੱਟਾਂ ਜਿਹੀਆਂ ਥੋੜੀਆਂ ਟੁੱਟੀਆਂ ਨੇ।
ਉੱਥੋਂ ਤਾਂ ਫਿਰ ਹੱਲ ਗਿਆ ਨਾ।
ਅੱਛਾ, ਅੱਛਾ, ਪੁਲ ਹਿੱਲ ਗਿਆ ਹੋਣਾ ਹੈ।
ਹਾਂਜੀ,
ਅੱਛਾ, ਅੱਛਾ, ਦਬ ਗਿਆ ਹਨਾ। ਆਹ ਦੇਖੋ, ਆਹ ਹੁਣ ਦਬਿਆ ਸਾਰਾ। ਆਹ ਵੇਖੋ ਜੀ, ਇਹ ਪੁਲ ਦਬ ਗਿਆ ਬਈ ਜਿਹੜਾ ਸਿਰਕੱਪੜੇ ਵਾਲਾ। ਹਾਂ ਜੀ, ਉਹ ਤੇ ਹੈਗਾ ਏ ਜੀ। ਚਲੋ ਜਾਂਦੇ ਆ ਉਧਰ ਨੂੰ, ਦੇਖ ਕੇ ਆਉਂਦੇ ਆ। ਖਤਰਾ ਤੇ ਅਸੀਂ ਵੀ ਆਣ ਕੇ ਇੱਥੇ ਮੁੱਲ ਲੈ ਹੀ ਲਿਆ ਹੁਣ, ਤੇ ਫਿਰ ਜਾ ਹੀ ਆਉਂਦੇ ਆ ਜੀ। ਹੈਂ? ਹਾਂ ਜੀ ਹਾਂ। ਪਾਣੀ ਦੀ ਬਹੁਤ ਆਵਾਜ਼ ਆ ਰਹੀ ਹੈ ਜੀ, ਛਾਂ ਛਾਂ ਕਰ ਰਿਹਾ। ਦੇਖੋ, ਇੱਕ ਥਾਂ ਤੋਂ ਥੋੜਾ ਜਿਹਾ ਖਿਸਕਿਆ ਵੀ, ਉਹ ਦਿਖਾਨਾ ਤੁਹਾਨੂੰ ਮੈਂ। ਇੱਧਰਲਾ ਪਾਸਾ ਵੀ ਇਹਨਾਂ ਨੇ ਬੰਦ ਕੀਤਾ ਹੋਇਆ ਜੀ, ਆਹ ਦੇਖੋ। ਤੇ ਇੱਥੋਂ ਬਈ ਕਿਵੇਂ ਖਾਰ ਖੁਰ ਪਈ ਹੈ ਜਾਂ ਕਿਵੇਂ ਹੁਣ ਹੋਇਆ ਸਾਰਾ ਇਹ? ਹੈਂ?
ਕੱਲ੍ਹ ਦਾ ਆਇਆ। ਲਓ ਜੀ, ਇੱਧਰਲੇ ਪਾਸਿਓਂ ਆ ਖਾਰ ਪਈ ਹੈ ਜੀ, ਥੱਲੇ ਪਾਣੀ ਵੜ ਗਿਆ ਜੀ। ਆਹ ਦੇਖੋ, ਤੇ ਵੈਸੇ ਇਹ ਖਤਰੇ ਵਾਲਾ ਕੰਮ ਹੀ ਹੈ। ਇੱਧਰੋਂ ਜਿਹੜੇ ਲੰਘਣ ਵਾਲੇ ਨੇ ਬਾਈ, ਆਹ ਦੇਖੋ, ਸੜਕ ਇੱਥੋਂ ਲੰਘ ਰਹੀ ਹੈ, ਸਾਰਾ ਏਰੀਆ ਜੀ। ਦੇਖੋ, ਐਂ ਨੂੰ ਸੜਕ ਜਾਂਦੀ ਹੈ ਤੇ ਲੰਘ ਕੇ ਲੋਕ ਜਾਂਦੇ ਨੇ। ਕਿਸੇ ਟਾਈਮ ਵੀ ਖੁਰ ਕੇ, ਜਿੰਨੀ ਤੇਜ਼ ਪਾਣੀ ਦਾ ਫਲੋ ਆ, ਦੇਖੋ, ਵੇਖੋ ਤੁਸੀਂ ਕਿੰਨਾ ਤੇਜ਼ ਫਲੋ ਹੈ। ਆਵਾਜ਼ ਆ ਰਹੀ ਹੈ ਵਿੱਚ ਕੈਮਰੇ 'ਚ ਆਪਣੇ, ਸ਼ਾਇਦ ਇੱਧਰ ਨਾ ਰਿਕਾਰਡ ਹੋਵੇ। ਤੇ ਵੱਡੇ ਵੱਡੇ ਦਰਖਤ ਆ ਦੇਖੋ, ਟਾਹਣ ਵਿੱਚ ਵੱਡੇ ਵੱਡੇ ਰੁੜ੍ਹ ਕੇ ਆ ਰਹੇ ਨੇ ਜੀ, ਪਾਣੀ ਲਈ ਜਾਂਦਾ ਨਾਲ ਨਾਲ ਜੀ। ਦੇਖੋ, ਇਹ ਬਾਪੂ ਜੀ ਖੜੇ ਆ, ਇਹਨਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਪੁਲ ਬਣੇ ਨੂੰ ਆਹ ਜਿਹੜੇ ਨੂੰ?
35 ਸਾਲ ਹੋ ਗਏ ਜੀ।
35 ਸਾਲ?
ਹਾਂ ਜੀ।
ਅੱਛਾ ਜੀ, ਤੇ ਇਹ ਹੁਣ ਮਤਲਬ ਉਹਨਾਂ 35 ਸਾਲਾਂ 'ਚ ਕਦੀ ਟੁੱਟਿਆ ਟੁੱਟਿਆ ਤਾਂ ਨਹੀਂ, ਕੋਈ ਦਿੱਕਤ?
ਟੁੱਟਿਆ ਜੀ, ਟੁੱਟਿਆ ਪਿੱਛੇ।
ਅੱਛਾ, ਹੁਣ ਟੁੱਟਿਆ ਕਿ ਪਹਿਲਾਂ?
23 'ਚ ਟੁੱਟਿਆ।
23 ਜਦੋਂ ਆਇਆ ਸੀਗਾ ਜੀ?
ਹਾਂ ਜੀ।
ਲਓ ਜੀ, 23 ਚ ਕਹਿੰਦੇ ਟੁੱਟ ਗਿਆ ਸੀ।
ਟੁੱਟਿਆ, ਇੱਧਰ ਹੋ ਗਿਆ ਆਰ ਪਾਰ ਜੀ।
ਅੱਛਾ, ਅੱਛਾ ਜੀ।
ਹਾਂ ਜੀ।
ਅੱਛਾ, ਤੇ ਫਿਰ ਉਦੋਂ ਦਿੱਕਤ ਨਹੀਂ ਆਈ ਮਤਲਬ?
ਮਹਾਰਾਣੀ ਨੇ ਕਰਾਇਆ, 60 ਲੱਖ ਰੁਪਇਆ ਦਿਆ ਤਾ ਮਹਾਰਾਣੀ ਸਾਹਿਬ ਨੇ।
ਅੱਛਾ, ਅੱਛਾ ਜੀ।
ਜਦ ਠੀਕ ਕਰਾ ਦਿਆ ਤਾ।
ਅੱਛਾ, ਰਿਪੇਅਰ ਹੋਈ ਹੋਈ ਪਹਿਲਾਂ ਇਹਦੀ?
ਰਿਪੇਅਰ ਹੋਈ ਹੈ ਪਹਿਲਾਂ।
ਅੱਛਾ, ਆ ਜਾਓ ਅੰਕਲ ਜੀ।
ਹਾਂ ਜੀ।
ਤੇ ਜਿਵੇਂ ਮਤਲਬ ਹੁਣ ਆਹ ਤੁਸੀਂ ਰਸਤਾ ਬੰਦ ਕੀਤਾ ਹੋਇਆ ਜੀ।
ਹਾਂ ਜੀ।
ਇਹ ਆ ਹੁਣ ਜਿਹੜਾ ਇੱਥੋਂ ਬੈਠਿਆ ਜਾਂ ਆਪਾਂ ਤੁਰਦੇ ਆਂ, ਆਪਾਂ ਨੂੰ ਪਤਾ ਲੱਗਦਾ ਹੁਣ ਹੀ ਬੈਠਾ ਪੁਲ?
ਹਾਂ ਜੀ, ਇਹ ਨਹੀਂ, ਇਹ ਪਹਿਲਾਂ ਬੈਠਿਆ।
ਅੱਛਾ, ਪਹਿਲਾਂ ਬੈਠਿਆ ਜੀ।
ਹਾਂ ਜੀ।
ਹੁਣ ਤੇ ਕੋਈ ਪਰੇਸ਼ਾਨੀ ਨਹੀਂ
ਹਾਂ, ਇਹ ਪਰੇਸ਼ਾਨੀ ਇੱਧਰ ਉਹ ਸਾਰੀ ਪੀਚਿੰਗ ਬੈਠ ਗਈ ਸਾਹਮਣੇ।
ਹਾਂ ਜੀ।
ਉਹ ਮਕਾਨ ਦਿਖਾਓ ਪਿੱਛੇ, ਉਹ ਦੇਖੋ।
ਕਿਹੜਾ ਜੀ?
ਉਹ ਮਕਾਨ, ਕੋਠੀ ਹੈ ਨਾ।
ਹਾਂਜੀ, ਹਾਂਜੀ।
ਸਾਰੀ ਪੀਚਿੰਗ ਬੈਠ ਗਈ ਇੱਥੇ ਪਿੱਛੇ।
ਅੱਛਾ ਜੀ।
ਹਾਂ ਜੀ।
ਤੇ ਹੁਣ ਵੀ ਇੱਥੇ ਜਦੋਂ ਆਪਾਂ ਖੜੇ ਆ ਨਾ ਪੁਲ ਤੇ, ਇੱਥੋਂ ਨੀਵਾਂ ਆ, ਜਿਵੇਂ ਸਹੀ ਜਾਣੀ ਬਣਿਆ ਹੁੰਦਾ।
ਹਾਂ ਜੀ। ਹਾਂ ਜੀ, ਇਹ ਖੂਹ ਦਬੇ ਆ ਜੀ ਵਿੱਚ।
ਅੱਛਾ, ਅੱਛਾ ਜੀ।
ਜਿਹੜੇ ਖੂਹ ਲੱਗੇ ਆ ਨਾ, ਉਹ ਖੂਹ ਦਬੇ ਆ ਵਿੱਚ।
ਅੱਛਾ, ਅੱਛਾ ਜੀ।
ਹਾਂ ਜੀ।
ਤੇ ਅੱਛਾ ਅੰਕਲ ਜੀ, ਦੱਸੋ, ਜਦੋਂ ਇੱਥੇ ਪਾਣੀ ਆਇਆ ਸੀ 2023 ਦੇ ਵਿੱਚ, ਕਿੰਨਾ ਕੁ ਨੁਕਸਾਨ ਹੋਇਆ ਸੀ ਖੇਤਾਂ ਅੱਛਾ ਜੀ, ਪਿੰਡਾਂ ਦੇ ਵਿੱਚ ਐਂਟਰ ਕਰ ਗਿਆ ਸੀ ਪਿੰਡ 'ਚ ਆਪਣੇ ਪਾਣੀ?
ਬਹੁਤ ਨੁਕਸਾਨ ਹੋਇਆ ਤਾ ਜੀ। ਪਿੰਡਾਂ 'ਚ ਐਂਟਰ ਕਰ ਗਿਆ ਜੀ।
ਅੱਛਾ, ਆਪਣੇ ਵਾਲੇ ਪਿੰਡ 'ਚ ਕਿੰਨਾ ਕੁ ਆ ਗਿਆ ਸੀ ਪਾਣੀ?
ਜਾਂ ਕਾਫੀ ਹੋ ਗਿਆ, ਉੱਥੇ ਘਰਾਂ 'ਚ ਨਹੀਂ ਵੜਿਆ ਜੀ।
ਅੱਛਾ, ਅੱਛਾ ਜੀ।
ਫਸਲਾਂ ਮਰ ਗਈ ਤੀ।
ਅੱਛਾ, ਫਸਲ ਮਰ ਗਈ ਸੀਗੀ।
ਫਸਲ ਮਰ ਗਈ ਤੀ।
ਅੱਛਾ, ਘਰਾਂ 'ਚ ਬਚਾਅ ਰਹਿੰਦਾ।
ਘਰਾਂ 'ਚ ਬਚਾਅ ਰਿਹਾ।
ਠੀਕ ਹੈ ਜੀ। ਤੇ ਲਓ ਜੀ, ਇਹ ਅੰਕਲ ਕਹਿੰਦੇ ਨੇ ਫਸਲ ਜਿਹੜੀ ਆ ਉਹ ਕੰਮ ਖਰਾਬ ਹੋ ਜਾਂਦਾ ਜੀ, ਸਾਰੀ ਬਰਬਾਦ ਹੋ ਜਾਂਦੀ ਹੈ। ਝੋਨਾ ਆ, 2-3 ਦਿਨ ਪਾਣੀ ਉੱਪਰ ਦੀ ਲੰਘ ਗਿਆ, ਉਹ ਕਿੱਥੇ ਬਚਣਾ ਜੀ?
ਕਿੱਥੇ ਬਚਣਾ, ਨਿਸਰਿਆ ਨਿਸਰਿਆ ਖੜਾ ਝੋਨਾ।
ਦੇਖਦੇ ਹੁੰਦੇ ਅੰਕਲ ਜੀ ਵੀਡੀਓ, ਮਾਝੇ ਦੇ ਵਿੱਚੋਂ ਵੀਡੀਓ ਸਾਰੀਆਂ ਜੀ, ਬੜਾ ਬੁਰਾ ਹਾਲ ਹੈ ਉੱਧਰ, ਹਨਾ?
ਹਾਂ ਜੀ, ਹਾਂ ਜੀ, ਬਹੁਤ ਬੁਰਾ ਹਾਲ ਹੈ ਜੀ, ਉਹ ਖਤਮ ਹੋ ਗਏ। ਮੈਂ ਜਾਂਦਾ ਰਿਹਾ।
ਉਹ ਤਾਂ
ਮੈਂ 35 ਸਾਲ ਜਾਂਦਾ ਰਿਹਾ ਉੱਥੇ ਮਸ਼ੀਨਾਂ ਲੈ ਕੇ।
ਅੱਛਾ ਜੀ।
ਹਾਂ ਜੀ, ਉੱਥੇ ਬਹੁਤ ਨੁਕਸਾਨ ਹੈ, ਉੱਥੇ ਖਤਮ ਹੀ ਕਰ ਗਈ।
ਹਾਂ, ਮੇਰੇ ਨਾਨਕੇ ਉੱਧਰਲੇ ਪਾਸੇ ਨੇ ਜੀ।
ਖਤਮ ਕਰ ਦਿੱਤੀ, ਕੰਮ ਵਾਲੇ ਪੱਤਣ ਵੀ ਜਾਂਦਾ ਤਾ ਮੈਂ।
ਹਾਂਜੀ, ਹਾਂਜੀ।
ਹਾਂ ਜੀ, ਸਾਰਾ।
ਹਰੀਕੇ ਪੱਤਣ ਵਾਲੇ ਪਾਸੇ।
ਹਰੀਕੇ ਪੱਤਣ ਵੀ ਜਾਂਦਾ ਤਾ ਜੀ।
ਹਾਂਜੀ, ਹਾਂਜੀ।
ਹਾਂ ਜੀ, ਹਾਂ।
ਤੇ ਲਓ ਹਾਂ ਜੀ, ਆਹ ਦੇਖੋ।
ਫਿਰੋਜ਼ਪੁਰ ਜਾਂਦਾ ਤਾ ਜੀ। ਹਾਂ, ਸੰਦੇ ਪਿੰਡ।
ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ।
ਬਹੁਤ ਬੁਰਾ ਹਾਲ ਹੈ ਜੀ।
ਲੋਕ
ਪਰ ਅਸੀਂ ਟੈਲੀਵਿਜ਼ਨ ਤੇ ਨਹੀਂ ਦੇਖ ਸਕਦੇ।
ਹਾਂਜੀ।
ਅਸੀਂ ਟੈਲੀਵਿਜ਼ਨ ਤੇ ਨਹੀਂ ਦੇਖ ਸਕਦੇ, ਉੱਥੇ ਦਾ ਜਿਹੜਾ ਖੁਦ ਦੇਖਦਾ
ਉਹ। ਬਿਲਕੁਲ ਜੀ, ਬਿਲਕੁਲ। ਅੰਕਲ ਜੀ, ਵਾਕਈ ਸਹੀ ਗੱਲ ਹੈ, ਜਿਹੜਾ ਬੰਦੇ ਦੇ ਦਿਲ 'ਚ ਨਰਮਾਈ ਹੈ, ਤਰਸ ਆਉਂਦਾ, ਦਇਆ ਆਉਂਦੀ ਨਾ, ਉਹ ਨਹੀਂ ਦੇਖ ਸਕਦਾ।
ਨਹੀਂ ਦੇਖ ਸਕਦਾ।
ਸਾਡੇ ਤੋਂ ਖੁਦ ਨਹੀਂ ਵੀਡੀਓ ਦੇਖੀਆਂ ਜਾਂਦੀਆਂ ਜੀ। ਹਾਂਜੀ। ਹਾਂ ਜੀ, ਹਾਂ। ਆਹ ਦੇਖੋ, ਵਿੱਚ ਦਰਖਤ ਫਸੇ ਹੋਏ ਨੇ ਜੀ।
ਹਾਂ ਜੀ।
ਆਹ ਮੈਂ ਤੁਹਾਨੂੰ ਦਿਖਾਨਾ ਵਾਂ, ਜ਼ੂਮ ਕਰਦਾ। ਆਹ ਦੇਖੋ, ਦਰਖਤ ਵਿੱਚ ਫਸਿਆ ਹੈ। ਇਹ ਪਾਣੀ ਦਾ ਫਲੋ ਜਿਹੜਾ ਰੋਕਦਾ, ਇਹ ਕਿਤੇ ਨਾ ਕਿਤੇ ਪੁਲ ਦਾ ਕੰਮ ਖਰਾਬ ਕਰ ਸਕਦੇ ਆ।
ਹਾਂ ਜੀ, ਹਾਂ ਜੀ, ਪੁਲ ਦਾ ਨੁਕਸਾਨ ਕਰ ਸਕਦਾ।
ਕਰ ਸਕਦਾ, ਹਨਾ ਜੀ?
ਹਾਂ ਜੀ।
ਕਿਉਂਕਿ ਇੱਕ ਥਾਂ ਤੇ ਪਾਣੀ ਇਕੱਠਾ ਹੋ ਜਾਂਦਾ, ਰੁਕਦਾ ਨਹੀਂ। ਪਾਣੀ ਜਦੋਂ ਰੁਕ ਜੇ ਤੇ ਫਿਰ ਕੰਮ ਖਰਾਬ ਹੋ ਜਾਂਦਾ ਜੀ।
ਪਿੱਛੇ ਮਾੜੂ ਟੁੱਟਣੇ ਦਾ ਡਰ ਹੈ ਜੀ ਪੁਲ।
ਆਹ ਦੇਖੋ ਜੀ।
ਬਹੁਤ ਬੁਰਾ ਹਾਲ ਹੈ ਜੀ, ਦੇਖਿਆ ਨਹੀਂ ਜਾਂਦਾ।
ਲਓ ਜੀ, ਕੰਡੀਸ਼ਨ ਤੁਹਾਨੂੰ ਮੈਂ ਵਿਖਾਈ ਏ। ਇਹ ਹੈਗਾ ਜੀ ਸਿਰ ਕੱਪੜੇ ਵਾਲਾ ਤੇ ਇੱਕ ਇੱਥੇ ਹੋਰ, ਇੱਥੇ ਨਾ ਮਤਲਬ ਸਿੱਧਾ ਘੱਗਰ ਲੰਘਦਾ ਜੀ। ਕੱਲ੍ਹ ਮੈਂ ਪਾਇਆ ਸੀ ਨਾ ਵਲੌਗ ਜੀ, ਉਹ ਵੀ ਪਿੰਡ ਇੱਥੇ ਨੇੜੇ ਹੀ ਹੈ, 2-3 ਕੁ ਕਿਲੋਮੀਟਰ। ਤੇ ਇਹ ਵੀ ਜਿਹੜਾ ਘੱਗਰ ਦਾ ਪੁਲ ਹੈ, ਇਹ ਵੀ ਇੱਥੋਂ ਸਾਰਾ ਆਪਣੇ ਪਟਿਆਲੇ ਏਰੀਏ ਦੇ ਨਾਲ ਨਾਲ ਘੱਗਰ ਲੰਘਦਾ। ਵੈਸੇ ਤੁਸੀਂ ਨਿਊਜ਼ਾਂ ਦੇ ਵਿੱਚ ਸੁਣਿਆ ਹੋਣਾ ਕਾਫੀ, ਤੇ ਉਹਦੇ ਕਰਕੇ ਘੱਗਰ ਦੀ ਜਿਹੜੀ ਮਾਰ ਜ਼ਿਆਦਾ ਪੈਂਦੀ ਹੈ ਜੀ। ਇੱਧਰਲੀ ਸਾਈਡ ਤੋਂ ਦੇਖੋ, ਆਹ ਦੇਖੋ ਤੁਸੀਂ ਪੁਲ ਦਾ ਅੰਦਰਲਾ ਪਾਸਾ ਜੀ, ਦੇਖੋ ਕਿਵੇਂ ਖਹਿ ਖਹਿ ਲੰਘਦਾ ਜੀ। ਆਹ ਦੇਖੋ, ਪਾਣੀ ਜਿਹੜਾ ਉਹ ਇਸ ਟਾਈਮ ਚੱਲ ਰਿਹਾ ਜੀ, 14 ਤੇ ਆ ਰਿਹਾ ਜੀ ਖਹਿ ਕੇ। ਉਹ ਇੱਥੋਂ ਤੁਹਾਨੂੰ ਸ਼ਾਇਦ ਵਿੱਚ ਨਾ ਫੋਨ ਵਿੱਚ ਪਤਾ ਲੱਗੇ, ਫੋਨ ਦੇ ਕੈਮਰੇ ਦੇ ਵਿੱਚ 14 ਫੁੱਟ ਤੇ ਚਲ ਗਿਆ ਜੀ ਪਾਣੀ ਇਹਦਾ, ਤੇ 18 ਲਾਸਟ ਹੈਗਾ ਜੀ, 18, 18.5, 19 ਕਹਿ ਲਓ, ਇੱਥੇ ਕੁ ਲਾਸਟ ਹੈ। ਹਾਂ, 14.5 ਜਾ ਰਿਹਾ ਜੀ, ਪਲੱਸ ਹੀ ਜਾ ਰਿਹਾ 14 ਤੋਂ। ਤੇ ਉਹ ਦਰਖਤ ਵੇਖੋ ਤੁਸੀਂ ਵਿੱਚ ਕਿਵੇਂ ਨੇ। ਇਹ ਆ ਜੀ ਹਾਲ ਇੱਥੋਂ ਦਾ ਜੀ ਘੱਗਰ ਦਾ, ਅੱਜ ਦੀ ਅਪਡੇਟ ਹੈ ਜੀ ਇਹ। ਆਹ ਥੈਲੇ ਭਰ ਕੇ ਰੱਖੇ ਨੇ ਜੀ, ਆਹ ਸਾਡੀਆਂ ਬੀਬੀਆਂ ਨੇ ਵਿਚਾਰੀਆਂ ਨੇ ਸੇਵਾ ਕਰ ਰਹੀਆਂ ਨੇ ਜੀ। ਆਹ ਦੇਖੋ ਅੱਗੇ ਤੇ ਗਾਰਾ ਜੀ, ਹੁਣ ਮੈਂ ਨਹੀਂ ਜਾਵਾਂਗਾ। ਤੇ ਬੀਬੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਥੈਲੇ ਭਰ ਰਹੇ ਹੋ ਜੀ, ਸੇਵਾ ਕਰ ਰਹੇ ਹੋ ਐਡਵਾਂਸ ਹੀ। ਠੀਕ ਹੈ, ਠੀਕ ਹੈ ਬੇਬੇ ਜੀ। ਲਓ ਜੀ, ਆਹ ਗਾਰੇ 'ਚ ਵਿਚਾਰੀਆਂ ਬੀਬੀਆਂ ਸੇਵਾ ਕਰ ਰਹੀਆਂ। ਆਹ ਦੇਖੋ, ਆਹ ਵੀ ਪਏ ਨੇ ਕੁਝ ਥੈਲੇ, ਸੇਵਾ ਹੈ ਜੀ ਇਹਨਾਂ ਦੀ। ਲਓ ਜੀ, ਹੁਣ ਆਪਾਂ ਖੜੇ ਆ ਜੀ ਘੱਗਰ ਦੇ ਮਾੜੂ ਵਾਲੇ ਪੁਲ ਤੇ, ਮਾੜੂ ਪਿੰਡ ਦੇ ਵਿੱਚ ਜਿਹੜਾ ਪੁਲ ਹੈ ਜੀ। ਤੇ ਪਾਣੀ ਇੱਥੇ ਵੀ ਕਾਫੀ ਫਲੋ ਹੈ, ਪਰ ਇੱਥੇ ਨਾਲ ਨਾਲ ਖੇਤਾਂ ਦੇ ਵਿੱਚ ਪਾਣੀ ਇਹ ਜਾ ਚੁੱਕਾ। ਉਹ ਦੇਖੋ, ਉਹ ਸਾਹਮਣੇ ਖੇਤ ਨੇ ਜੀ, ਉੱਥੇ ਪਾਣੀ ਐਂਟਰ ਕਰ ਗਿਆ ਤੇ ਫਲੋ ਇੱਥੋਂ ਵੀ ਪਾਣੀ ਦਾ ਬਹੁਤ ਜ਼ਿਆਦਾ ਜੀ। ਇਹ ਸਾਰੀ ਇੱਕੋ ਲਾਈਨ 'ਚ ਹੈ ਜੀ, ਜਿੰਨੇ ਮੈਂ ਤੁਹਾਨੂੰ ਦਿਖਾਉਂਦਾ ਪਿਆ ਨਾ ਪਿੰਡ, ਕੱਲ੍ਹ ਵੀ ਵਿਖਾਇਆ ਤੇ ਅੱਜ ਵੀ, ਇਹ ਸਾਰੇ ਇੱਕੋ ਲਾਈਨ 'ਚ ਹੀ ਪਿੰਡ ਨੇ। ਜਿੱਧਰੋਂ ਜਿੱਧਰ ਘੱਗਰ ਲੰਘਦਾ ਜਾਂਦਾ ਜੀ ਤੇ ਉੱਧਰੋਂ ਉੱਧਰੋਂ ਇਹ ਕੁਝ ਬਣਦਾ ਜਾਂਦਾ। ਵੈਸੇ ਇਹ ਪੁਲ ਥੋੜ੍ਹਾ ਜਿਹਾ ਮਜ਼ਬੂਤ ਹੈ ਜੀ, ਆਹ ਦੇਖੋ, ਵਧੀਆ ਬਣਿਆ ਹੋਇਆ, ਸੋਹਣੀ ਹਾਲਤ ਦੇ ਵਿੱਚ ਹੈ ਜੀ ਇਹ। ਆਹ ਦੇਖੋ। ਕਿਵੇਂ ਬਾਈ, ਪਾਣੀ ਵਧਿਆ ਕੱਲ੍ਹ ਨਾਲੋਂ ਕਿ ਘਟਿਆ? ਵਧਿਆ ਕੱਲ੍ਹ ਨਾਲੋਂ? ਠੀਕ ਹੈ। ਲਓ ਜੀ, ਬਾਈ ਕਹਿ ਰਿਹਾ, ਕਿੰਨਾ ਕੁ ਫਰਕ ਪਿਆ ਕੱਲ੍ਹ ਨਾਲੋਂ ਅੱਜ ਦਾ?
2 ਫੁੱਟ ਪੈ ਗਿਆ ਭਾਜੀ।
2 ਫੁੱਟ?
ਹਾਂਜੀ।
ਲਓ ਜੀ, ਕਹਿੰਦੇ ਨੇ ਕੱਲ੍ਹ ਨਾਲੋਂ ਅੱਜ ਦਾ 2 ਫੁੱਟ ਦਾ ਫਰਕ ਹੈ। ਆਹ ਦੇਖੋ ਦੂਰ ਤੱਕ।
ਬਹੁਤ ਤੇਜ਼ ਹੋ ਗਿਆ ਪਾਣੀ।
ਹਾਂ, ਪਾਣੀ ਦੀ ਸਪੀਡ ਵੀ ਵਧ ਗਈ ਹੈ ਤੇ ਲੈਵਲ ਵੀ ਉੱਪਰ ਹੋ ਗਿਆ ਪਾਣੀ ਦਾ, ਕਾਫੀ ਵਧਿਆ ਪਾਣੀ, ਹੈ ਨਾ। ਕਿਵੇਂ ਬਾਈ, 2023 ਚ ਇੱਥੇ ਆਇਆ ਸੀਗਾ ਪਾਣੀ ਪੂਣੀ ਜਦੋਂ ਟੁੱਟਿਆ ਸੀ?
ਆਇਆ ਸੀ।
ਫਿਰ ਪਿੰਡ 'ਚ ਤਾਂ ਨਹੀਂ ਵੜਦਾ ਹੋਣਾ ਪਾਣੀ?
ਨਾ, ਪਿੰਡ 'ਚ ਨਹੀਂ ਵੜਦਾ।
ਅੱਛਾ ਬਾਈ, ਇੱਥੇ ਇੱਕ ਗੱਲ ਹੈ, ਮੈਂ ਉਦਣ ਕੱਲ੍ਹ ਉੱਥੇ ਵੀ ਆਇਆ ਸੀ ਦੀਵਾਨ ਵਾਲੇ ਪਾਸੇ, ਅੱਜ ਉੱਧਰ ਵੀ ਜਾ ਕੇ ਆਇਆ ਸਿਰ ਕੱਪੜੇ, ਅੱਜ ਇੱਥੇ ਮਾੜੂ, ਹੁਣ ਥੋੜ੍ਹਾ ਚਿਰ 10 ਮਿੰਟ ਪਹਿਲਾਂ ਹੀ ਸਿਰ ਕੱਪੜੇ ਸੀ ਅਸੀਂ, ਤੇ ਉੱਥੇ ਵੀ ਉਹ ਕਹਿੰਦੇ ਵੀ ਸਾਡੇ ਘਰਾਂ ਘੁਰਾਂ ਦਾ ਨੁਕਸਾਨ ਨਹੀਂ ਹੁੰਦਾ, ਖੇਤਾਂ ਦੇ ਹੁੰਦਾ ਨੁਕਸਾਨ, ਹਨਾ?
ਹਾਂ, ਖੇਤਾਂ ਜ਼ਿਆਦਾ ਹੁੰਦਾ ਜੀ।
ਉਹ ਵੀ ਘਰ ਦਾ ਨੁਕਸਾਨ ਹੀ ਹੈ, ਉਹ ਖਰਾਬ ਹੋ ਗਈ ਕੋਈ, ਹਨਾ? ਲਓ ਜੀ, ਕਰੋ ਚੈੱਕ।
ਜਿਹੜੇ ਪਿੰਡ ਇੱਧਰ ਨਾਲ ਲੱਗਦੇ ਨੇ ਨਾ, ਘੱਗਰ ਦੇ ਨਾਲ ਨਾਲ ਲੱਗਦੇ, ਹੋਰ ਜੀ ਬਾਪੂ ਜੀ, ਜਿਹੜੇ ਨਾਲ ਨਾਲ ਪਿੰਡ ਲੱਗਦੇ ਨੇ ਨਾ ਘੱਗਰ ਦੇ ਜੀ, ਇਹ ਸਾਰੇ ਥੋੜ੍ਹੇ ਜਿਹੇ ਨਿਵਾਣ 'ਚ ਨੇ, ਨੀਵੇਂ ਨੇ। ਆਹ ਦੇਖੋ, ਆਹ ਬਾਈ ਦੇਖੋ ਧੰਨ ਏ ਵਿਚਾਰਾ, ਇੱਥੇ ਸ਼ਾਪ ਖੋਲ੍ਹ ਕੇ ਬੈਠਾ ਜੀ ਨਾਲ ਬਿਲਕੁਲ। ਇੱਧਰੋਂ ਦੇਖਦੇ ਆਂ। ਆਹ ਦੇਖੋ ਵਿਚਲੇ ਪਾਸਿਓਂ ਇੰਨੀ ਜ਼ਿਆਦਾ ਸਪੀਡ ਹੈ ਪਾਣੀ ਦੀ, ਛੱਡ ਦਿਓ ਗੱਲ। ਵੀਡੀਓ ਬਣਾ ਬਣਾ ਲੈ ਜਾ ਰਹੇ ਨੇ ਲੋਕ ਸਾਰੇ, ਹੈਂ। ਮਾਨ ਸਾਹਿਬ, ਹਾਂਜੀ, ਮਾਨ ਸਾਹਿਬ ਨਾਲ ਨੇ ਆਪਣੇ ਅੱਜ। ਆਹ ਦੇਖੋ, ਡਰ ਵੀ ਲੱਗਦਾ ਕਿ ਮੋਬਾਈਲ ਨਾ ਡਿੱਗ ਜੇ ਵਿੱਚ, ਤੇ ਜੇ ਇੱਥੇ ਡਿੱਗਿਆ ਮੋਬਾਈਲ ਤੇ ਕਿਤੇ ਵੀ ਨਹੀਂ ਮਿਲਣਾ। ਲਓ ਜੀ, ਆ ਬਾਈ ਵਿਚਾਰੇ, ਬਾਈ ਠੀਕ ਆ, ਤਿਆਰੀ ਹੈ ਜੇ ਰੱਬ ਨਾ ਕਰੇ ਹਾਲਾਤ ਖਰਾਬ ਹੁੰਦੇ ਨੇ। ਵੈਸੇ ਤਾਂ ਨਾ ਹੀ ਹੋਵੇ ਹਨਾ, ਟਲ ਜੇ ਪਾਣੀ, ਜਿਵੇਂ ਹੁਣ ਬਰਸਾਤ ਰੁਕ ਗਈ ਹੈ ਜੀ, ਬੱਦਲ ਥੋੜ੍ਹਾ ਘਟਦਾ ਜਾਂਦਾ, ਰੱਬ ਨਾ ਮੀਂਹ ਪਾਵੇ ਫਿਰ ਤਾਂ ਠੀਕ ਹੈ ਹਨਾ, ਨਹੀਂ ਤੇ ਕੰਮ ਖਰਾਬ ਹੋ ਜਾਂਦਾ। ਜੇ ਇੱਕ ਦੋ ਮੀਂਹ ਹੋਰ ਪੈ ਗਏ ਫਿਰ ਜ਼ਿਆਦਾ ਵੱਧ ਜਾਣਾ ਪਾਣੀ। ਹਾਂ, ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਬਾਈ, ਇਹ ਉਹਨਾਂ ਨੂੰ ਹੀ ਪਤਾ ਜਿਹੜੇ ਹੜ੍ਹ ਦੇ ਵਿੱਚ ਫਸੇ ਨੇ ਵਿਚਾਰੇ ਮਾਝੇ ਵਾਲੇ ਪਾਸੇ, ਉੱਧਰ ਗੁਰਦਾਸਪੁਰ ਸਾਈਡ ਹਨਾ। ਹਾਂ, ਬਹੁਤ ਬੁਰਾ ਹਾਲ ਹੈ ਜੀ। ਹਾਂ, ਬਹੁਤ ਜੀ, ਪਾਰ ਕਰਕੇ ਕਿਸੇ ਨੇ ਪੱਠੇ ਲੈਣ ਜਾਣੇ ਨੇ, ਕਿਸੇ ਨੇ ਝੋਨਾ ਵੇਖਣਾ, ਸੌ ਕੰਮ ਹੁੰਦੇ ਨੇ। ਹਾਂ ਜੀ, ਆਹ ਸਾਹਮਣੇ ਜੀਰੀ ਵਾਲਾ ਖੇਤ ਸੀਗਾ ਜੀ, ਮੈਂ ਆਹ ਜਿਹੜਾ ਖੇਤ ਹੈ ਨਾ ਜੀਰੀ ਵਾਲਾ ਸੀਗਾ, ਇਹ ਡੁੱਬ ਗਿਆ ਬਾਈ ਕਹਿੰਦਾ। ਦੇਖੋ ਤੁਸੀਂ। ਸਰਾਲੇ, ਹਾਂਜੀ, ਸਰਾਲੇ ਜਾ ਆਏ ਆ ਜੀ, ਸਰਾਲੇ ਤਾਂ ਜਾ ਆਏ ਆ। ਸਰਾਲੇ ਵੀ ਬੁਰਾ ਹਾਲ।
ਰਾਸ਼ਨ ਰੂਸ਼ਨ ਪਹੁੰਚਾ ਦੂੰਗਾ ਜੀ।
ਹਾਂ ਜੀ, ਕੋਈ ਗੱਲ ਨਹੀਂ, ਆਪੇ ਪਹੁੰਚਾ ਦਿੰਦੇ ਆ ਜਦੋਂ ਲੋੜ ਹੋਈ ਸੇਵਕਾਂ ਨੂੰ, ਸਾਡੇ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਆਪੇ ਪਤਾ ਲੱਗ ਜਾਂਦਾ ਜੀ। ਮਹਾਰਾਜ ਨੇ ਆਪੇ ਕਰ ਦੇਣਾ ਸਾਰਾ ਅਰੇਂਜਮੈਂਟ ਜੀ। ਆਪਣੀ ਵੀਡੀਓ ਦੂਰ ਦੂਰ ਤੱਕ ਜਾਏਗੀ।
ਘਰੇ ਕੀਤਾ ਹੋਇਆ ਜੀ ਪ੍ਰਬੰਧ।
ਹਾਂਜੀ ਹਾਂਜੀ, ਨਹੀਂ ਠੀਕ ਹੈ, ਵਧੀਆ ਪ੍ਰਬੰਧ ਪਹਿਲਾਂ ਹੀ ਚਾਹੀਦੇ। ਹਾਂਜੀ। ਨਹੀਂ ਨਹੀਂ, ਵਧੀਆ ਗੱਲ ਹੈ ਜੀ। ਬਚਾਅ ਜੀ, ਬਚਾਅ ਜੀ, ਹਾਂਜੀ। ਲਓ ਜੀ, ਇੱਥੋਂ ਨਾ ਆਹ ਮਾੜੂ ਪਿੰਡ ਦੇ ਵਿੱਚੋਂ ਇੱਥੋਂ ਨਾ ਸਾਈਡ ਤੇ ਘੁੰਮਦਾ ਆ, ਮਤਲਬ ਜਿਹੜਾ ਘੱਗਰ ਹੈ ਨਾ, ਵਲ ਖਾਂਦਾ ਇੱਥੋਂ ਆਣ ਕੇ। ਇਸ ਟਾਈਮ ਆਪਾਂ ਪੂਰੇ ਕਾਰਨਰ ਤੇ ਆ, ਕੋਨੇ ਤੇ ਆ ਦੇ ਖੜੇ ਹਨਾ ਜੀ। ਤੇ ਆਹ ਕੱਚਾ ਜਿਹੜਾ ਬੰਨ੍ਹ ਆਪ ਬਣਾਇਆ ਹੈ ਇਹਨਾਂ ਨੇ। ਤੇ ਇਹ ਕਿੰਨੇ ਕੁ ਚਿਰ ਹੈ ਗੌਰਮੈਂਟ ਦਾ, ਮਤਲਬ ਪਹਿਲਾਂ ਕਿੰਨੇ ਚਿਰ, ਹੁਣ ਤਾਂ ਨਹੀਂ ਇਹਨੂੰ ਛੇੜਿਆ ਛੁੜਿਆ? ਅੱਛਾ ਅੱਛਾ, ਇਹ ਪੁਰਾਣਾ ਬਣਿਆ ਹੋਇਆ ਇਹ ਕਹਿੰਦੇ ਨੇ ਜੀ। ਤੇ ਮਤਲਬ ਇੱਥੇ ਆਣ ਕੇ ਇਹਨੂੰ ਵੀ ਰੋਕਣਾ ਜ਼ਰੂਰੀ ਹੈ ਨਾ ਜੀ, ਕਿਉਂਕਿ ਇੱਥੋਂ ਟੱਕਰ ਹੈ ਪੂਰੀ ਆਣ ਕੇ ਇੱਥੇ ਸਿੱਧੀ। ਵੈਸੇ ਤੇ ਦੂਰ ਹੈ ਜੀ ਇੱਥੋਂ ਪਾਣੀ ਦਾ ਲੈਵਲ ਕਾਫੀ ਜੀ।
ਨਹੀਂ, ਪਾਣੀ ਅੱਗੇ ਬਿਲਕੁਲ ਕੰਢਾ ਲੱਗਾ।
ਅੱਛਾ, ਬਿਲਕੁਲ ਅੱਗੇ ਅੱਗੇ ਹੋਇਆ ਪਿਆ, ਨੇੜੇ ਲੱਗਾ ਜੀ।
ਅੱਗੇ ਨੇੜੇ ਲੱਗਾ ਪਿਆ, ਉਹਦੇ ਦਰਖਤ ਮੰਡੀ ਤੋਂ ਵਗਾਏ ਨੇ।
ਅੱਛਾ, ਅੱਛਾ ਜੀ।
ਸਰਪੰਚ ਸਾਹਿਬ ਨੇ।
ਨਹੀਂ ਨਹੀਂ, ਠੀਕ ਹੈ ਜੀ, ਜਾ ਕੇ ਵਿਖਾਨੇ ਆ ਤੁਹਾਨੂੰ। ਅੱਗੇ ਲੱਗਾ ਹੋਇਆ ਤੇ ਨੇੜੇ ਪਾਣੀ ਕਿਨਾਰੇ ਤੇ। ਇਹ ਪਿੰਡ ਬਿਲਕੁਲ ਐਜ ਤੇ ਨੇ ਜੀ, ਜਿਹੜੇ ਜਿਹੜੇ ਨੇ। ਆਹ ਮਾੜੂ ਹੋ ਗਿਆ ਜੀ, ਸਿਰਕੱਪੜਾ।
ਇਹ 35-40 ਪਿੰਡਾਂ ਦਾ ਨੁਕਸਾਨ ਹੈ ਜੀ ਅੱਗੇ।
ਹਾਂ ਜੀ, ਉਹ ਤਾਂ ਹੈਗਾ ਹੀ ਹੈ ਜੀ, ਜਿੱਧਰ ਜਿੱਧਰ ਲੰਘਦੀ ਹੈ।
ਇੱਧਰ ਵੇਖੋ ਜੀ, ਆਹ ਬਿਲਕੁਲ ਕਿਨਾਰੇ ਤੇ ਆ, ਇਹ ਆਪਦੇ ਪ੍ਰਬੰਧ ਕਰਦੇ ਪਏ ਨੇ। ਆਹ ਦਰਖਤ ਨਾਲ ਨਾਲ ਲਾਏ ਹੋਏ ਨੇ ਜੀ, ਦੇਖੋ। ਤੇ ਇੱਥੇ ਬਿਲਕੁਲ ਆਣ ਕੇ ਜਿਹੜਾ ਗੁੱਠ ਵੱਜਦੀ ਹੈ ਆਣ ਕੇ ਇਹਦੀ ਘੱਗਰ ਦੀ, ਤੇ ਇਹਦੇ ਕਰਕੇ ਇੱਥੇ ਘਾਰ ਵੀ ਪੈਂਦੀ ਹੈ ਤੇ ਨੁਕਸਾਨ ਬਹੁਤ ਹੁੰਦਾ ਜੀ। ਅੱਗੇ ਤੇ ਫਿਰ ਕਹਿੰਦੇ ਕਈ ਪਿੰਡਾਂ ਦਾ ਹੀ ਨੁਕਸਾਨ ਹੁੰਦਾ, 30-35 ਪਿੰਡਾਂ ਦਾ। ਦੇਖੋ ਤੁਸੀਂ, ਬਹੁਤ ਜ਼ਿਆਦਾ ਸਪੀਡ ਹੈ ਪਾਣੀ ਦੀ। ਫੋਨ ਦੇ ਵਿੱਚ ਸ਼ਾਇਦ ਤੁਹਾਨੂੰ ਲੱਗਦਾ ਹੋਵੇ ਵੀ ਘੱਟ ਹੋਵੇ ਸਪੀਡ। ਤੇ ਬਾਕੀ ਆਹ ਦੇਖੋ, ਥੈਲੇ ਥੁੱਲੇ ਲਾ ਕੇ ਆਪ ਹੀ ਪ੍ਰਬੰਧ ਕਰ ਰਹੇ ਨੇ ਸਾਰੇ ਜੀ, ਥੈਲੇ ਲਾਏ ਨੇ। ਦੇਖੋ ਯਾਰ, ਬਹੁਤ ਜਿਹੜੇ ਜਿਹੜੇ ਬੰਦੇ ਹੜ੍ਹ ਦੀ ਮਾਰ ਚ ਆਉਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਸਿਸਟਮ ਇੱਥੇ। ਇਹ ਕਿੰਨਾ ਅੰਕਲ ਜੀ, ਕਿੰਨਾ ਕੁ ਜਾਂਦਾ ਅੱਗੇ ਜਿਹੜਾ ਰਸਤਾ ਕੱਚਾ ਹੈ, ਪਗਡੰਡੀ ਜਿਹੜੀ ਜਾਂਦੀ ਹੈ?
ਉਹ ਅੱਗੇ ਜਾਂਦਾ, ਬੰਨ੍ਹ ਹੀ ਹੈ।
ਅੱਛਾ, ਸਾਰਾ ਬੰਨ੍ਹ ਹੀ ਹੈ। ਇਹ ਪਿੰਡ ਵਾਸਤੇ ਆ, ਪਿੰਡ ਜਨਾਬ
ਇਹਦੂੰ ਅੱਗੇ ਆ ਸਰਕਾਰੀ ਪੀਚਿੰਗ ਲੱਗੀ ਪੱਥਰਾਂ।
ਅੱਛਾ, ਅੱਛਾ, ਹਾਂਜੀ, ਹਾਂਜੀ।
ਇਹਦੂੰ ਅੱਗੇ ਨਹੀਂ।
ਅੱਛਾ, ਪੀਚਿੰਗ ਇਸ ਤੋਂ ਅੱਗੇ, ਅੱਛਾ ਜੀ। ਇਹ ਐਤਕੀਂ ਪਈ ਹੈ ਇੰਨੀ ਕੁ ਘਾਰ ਜੀ ਆ?
ਨਹੀਂ, ਇਹ 23 ਦੀ ਪਈ ਹੈ, 23।
23 ਦੀ ਪਈ ਹੈ। 23 ਚ ਕਿਵੇਂ ਨੁਕਸਾਨ ਨੁਕਸੂਨ ਕਾਫੀ ਹੋਇਆ ਸੀ ਅੰਕਲ ਜੀ?
23 ਚ ਨੁਕਸਾਨ ਪਿੰਡ ਚ ਤੇ ਨਹੀਂ ਸੀ ਇੰਨਾ ਹੋਇਆ।
ਅੱਛਾ, ਖੇਤਾਂ ਦਾ ਹੀ।
ਫਸਲਾਂ ਦਾ ਹੋਇਆ।
ਹਾਂਜੀ, ਮੈਂ ਪਹਿਲਾਂ ਵੀ ਗੱਲ ਸਾਰਿਆਂ ਨਾਲ ਕੀਤੀ, ਉੱਧਰ ਸਿਰਕੱਪੜੇ ਜਾ ਕੇ ਆਇਆ ਜੀ। ਆਹ ਮਾੜੂ ਵਾਲਾ ਤੁਹਾਡਾ ਹੀ ਹੋ ਗਿਆ ਜੀ ਪੁਲ, ਤੇ ਇੱਥੇ ਵੀ ਕਹਿੰਦੇ ਵੀ ਪਿੰਡ 'ਚ ਜਿਹੜਾ ਨੁਕਸਾਨ ਆ ਜਿਹੜਾ ਉਹੀ, ਉਹਦਾ ਬਚਾਅ ਰਹਿੰਦਾ, ਖੇਤਾਂ 'ਚ ਜਿਹੜਾ ਹੁੰਦਾ ਨੁਕਸਾਨ ਝੋਨੇ ਦਾ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਜੇ, ਤੇ ਬਾਕੀ ਆਪੋ ਆਪਣਾ ਬਚਾਅ ਰੱਖੋ ਜੀ, ਅਰਦਾਸ ਕਰੋ ਮਹਾਰਾਜ ਅੱਗੇ ਭਲੀ ਕਰੇ ਬਾਬਾ ਜੀ।